ਤਾਂ ਧੁੰਦ ਕਾਰਨ ਹਾਦਸਿਆਂ ਦਾ ਕਹਿਰ ਵੀ ਲਗਾਤਾਰ ਜਾਰੀ ਹੈ। ਉਧਰ ਬਠਿੰਡਾ ਦੇ ਵਿੱਚ ਵੀ ਸੰਘਣੀ ਧੁੰਦ ਦੇ ਕਾਰਨ ਹਾਦਸਾ ਵਾਪਰਿਆ ਹੈ। ਪੀਆਰਟੀਸੀ ਬੱਸ ਦੀ ਟਰਾਲੇ ਦੇ ਨਾਲ ਜ਼ੋਰਦਾਰ ਟੱਕਰ ਹੋਈ ਹੈ। ਬੱਸ ਦੇ ਵਿੱਚ ਸਵਾਰ ਦੱਸੀ ਕਿ ਕਈ ਸਵਾਰੀਆਂ ਜਿਹੜੀਆਂ ਨੇ ਉਹ ਜ਼ਖਮੀ ਹੋਈਆਂ ਨੇ ਔਰ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾ ਦਿੱਤਾ ਗਿਆ। ਸੰਘਣੀ ਧੁੰਦ ਇੱਥੇ ਵੀ ਵਜ੍ਹਾ ਬਣੀ ਹੈ ਇਹ ਹਾਦਸੇ ਦੀ। ਸੰਘਣੀ ਧੁੰਦ ਦੇ ਕਾਰਨ ਹਾਦਸਾ ਵਾਪਰਿਆ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹਾਦਸਾਗ੍ਰਸਤ ਵਾਹਨ ਨੂੰ ਸਾਈਡ ਕਰਕੇ ਆਵਾਜਾਈ ਸ਼ੁਰੂ ਕਰਾਈ ਹੈ। ਬਠਿੰਡਾ ਦਾ ਪਿੰਡ ਮਾਈਸਰਖਾਨਾ ਦੇ ਨੇੜੇ ਇਹ ਹਾਦਸਾ ਵਾਪਰਿਆ ਹੈ। ਲਗਾਤਾਰ ਹਾਦਸੇ ਦੱਸਦੇ ਕਿ ਵਾਪਰ ਰਹੇ ਨੇ। ਬੀਤੇ ਦਿਨ ਵੀ ਕਈ ਹਾਦਸੇ ਵਾਪਰੇ, ਜਿਸ ਦੇ ਵਿੱਚ 7 ਲੋਕਾਂ ਦੀ ਮੌਤ ਹੋ ਗਈ ਸੀ ਔਰ ਉਸ ਦੇ ਵਿੱਚ ਮਾਂ ਧੀ ਵੀ ਸਨ। ਇਸ ਤੋਂ ਇਲਾਵਾ 5 ਲੋਕ ਗੁਜਰਾਤ ਤੋਂ ਆਏ ਹੋਏ ਸੀ, ਉਹਨਾਂ ਦੀ ਵੀ ਜਾਨ ਚਲੀ ਗਈ ਸੀ। ਤਾਂ ਅੱਜ ਵੀ ਹਾਦਸੇ ਵਾਪਰਨ ਦਾ ਲਗਾਤਾਰ ਸਿਲਸਿਲਾ ਇਹ ਜਾਰੀ ਹੈ, ਕਿਉਂਕਿ ਧੁੰਦ ਦੀ ਵਜ੍ਹਾ ਦੇ ਨਾਲ ਲੋਕਾਂ ਨੂੰ, ਵਾਹਨਾਂ ਨੂੰ ਕਾਫੀ ਮੁਸ਼ਕਲਾਂ ਆਉਂਦੀਆਂ ਨੇ। ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਇਹ ਧੁੰਦ ਦਾ ਕਹਿਰ ਜਿਹੜਾ ਹੈ ਇੱਥੇ ਵੇਖਣ ਨੂੰ ਮਿਲਿਆ। ਪੀਆਰਟੀਸੀ ਬੱਸ ਦੀ ਟਰਾਲੇ ਦੇ ਨਾਲ ਜ਼ੋਰਦਾਰ ਟੱਕਰ ਹੋਈ ਹੈ। ਇਹ ਤਸਵੀਰਾਂ ਨੇ ਔਰ ਇੱਥੇ ਵੇਖਿਆ ਜਾ ਸਕਦਾ ਪੀਆਰਟੀਸੀ ਬੱਸ ਜਿਹੜੀ ਹੈ, ਮੁਰਲਾ ਹਿੱਸਾ ਬੱਸ ਦਾ ਬੇਹੱਦ ਜ਼ਿਆਦਾ ਵੱਡੇ ਪੱਧਰ ਤੇ ਪ੍ਰਭਾਵਿਤ ਹੋਇਆ ਹੈ। ਸੂਰਜ ਭਾਨ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਸੂਰਜ, ਕੀ ਕੁਝ ਹੁਣ ਤੱਕ ਦੀ ਪੂਰੀ ਜਾਣਕਾਰੀ ਹੈ? ਤਸਵੀਰਾਂ ਵੇਖ ਰਹੇ ਹਾਂ। ਹਾਲਾਂਕਿ ਤਾਪਮਾਨ ਦੀ ਗੱਲ ਕਰੀਏ, ਥੋੜਾ ਜਿਹੜਾ ਹੈ ਉਸ ਦੇ ਵਿੱਚ ਸੁਧਾਰ ਹੈ। ਠੰਡ ਪਹਿਲਾਂ ਦੇ ਨਾਲੋਂ ਮੁਕਾਬਲੇ ਨਾਲੋਂ ਕਾਫੀ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਥੋੜੀ ਜਿਹੀ ਘਟੀ ਹੈ, ਪਰ ਧੁੰਦ ਹਜੇ ਵੀ ਜਾਰੀ, ਜਿਸ ਦੀ ਵਜ੍ਹਾ ਨਾਲ ਹਾਦਸਾ ਹੋਇਆ।
ਦੇਖੋ, ਤੜਕਸਾਰ ਹਾਦਸੇ ਦੀਆਂ ਤਸਵੀਰਾਂ ਬਠਿੰਡਾ ਦੇ ਮਾਈਸਰਖਾਨਾ ਦੇ ਨੈਸ਼ਨਲ ਹਾਈਵੇ ਦੀਆਂ ਨੇ, ਜਿੱਥੇ ਪੀਆਰਟੀਸੀ ਦੀ ਬੱਸ ਸੁਬਾਹ ਆਪਦੇ ਟਾਈਮ ਦੇ ਮੁਤਾਬਕ ਜਾ ਰਹੀ ਸੀ ਤਾਂ ਅਚਾਨਕ ਇੱਕ ਟਰਾਲੇ ਦੇ ਨਾਲ ਟੱਕਰ ਹੋ ਜਾਂਦੀ ਹੈ। ਟੱਕਰ ਇੰਨੀ ਜ਼ਬਰਦਸਤ ਹੈ ਕਿ ਬੱਸ ਦਾ ਇੱਕ ਸਾਈਡ ਵਾਲਾ ਹਿੱਸਾ ਹੈ ਪੂਰੇ ਦਾ ਪੂਰਾ ਡੈਮੇਜ ਹੋ ਜਾਂਦਾ ਹੈ। ਵਿੱਚ ਬੈਠੀਆਂ ਸਵਾਰੀਆਂ ਨੂੰ ਵੀ ਹਲਕੀਆਂ ਸੱਟਾਂ ਲੱਗਦੀਆਂ ਨੇ। ਪਰ ਇਹਨਾਂ ਦੋਨਾਂ ਦੇ ਹਾਦਸਾ ਹੋਣ ਤੋਂ ਬਾਅਦ ਪਿੱਛੇ ਤੋਂ ਆ ਰਹੇ ਦੋ ਜਿਹੜੇ ਟਰੱਕ ਨੇ ਉਹ ਵੀ ਇਹਨਾਂ ਗੱਡੀਆਂ ਦੇ ਵਿੱਚ ਆ ਕੇ ਵੱਜਦੇ ਨਜ਼ਰ ਆ ਰਹੇ ਨੇ। ਹਾਲਾਂਕਿ ਹਾਦਸੇ ਦੀ ਵਜ੍ਹਾ ਸ਼ੁਰੂਆਤੀ ਜਾਂਚ ਦੇ ਵਿੱਚ ਧੁੰਦ ਹੀ ਦੱਸਿਆ ਜਾ ਰਿਹਾ, ਪਰ ਕਿਤੇ ਨਾ ਕਿਤੇ ਧੁੰਦ ਦੇ ਕਾਰਨ ਇਹਨਾਂ ਦਿਨਾਂ ਦੇ ਵਿੱਚ ਸੜਕੀ ਹਾਦਸੇ ਇੰਨੇ ਜ਼ਿਆਦਾ ਵੱਧ ਜਾਂਦੇ ਨੇ। ਪਿਛਲੇ ਦਿਨ ਦੀ ਗੱਲ ਕਰੀਏ ਤਾਂ ਬਠਿੰਡਾ ਦੇ ਵਿੱਚ ਇੱਕੋ ਜਗ੍ਹਾ ਦੇ ਉੱਪਰ 5 ਲੋਕਾਂ ਦੀ ਮੌਤ ਹੋ ਗਈ ਸੀ। ਫੋਰਚੂਨਰ ਗੱਡੀ ਜਿਹੜੀ ਡਿਵਾਈਡਰ ਦੇ ਉੱਪਰ ਚੜ੍ਹ ਗਈ ਸੀ। ਤਾਂ ਕਰਕੇ ਇਸੇ ਤਰ੍ਹਾਂ ਧੁੰਦ ਹੈ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਪਰੇਸ਼ਾਨ ਕਰ ਰਹੀ ਹੈ ਔਰ ਮੌਸਮ ਮਾਹਿਰ ਹੀ ਦੱਸ ਰਹੇ ਨੇ ਕਿ ਜਿੰਨੀ ਦੇਰ ਬਾਰਿਸ਼ ਨਹੀਂ ਹੁੰਦੀ ਧੁੰਦ ਤੋਂ ਇਸੇ ਤਰ੍ਹਾਂ ਦੋ ਚਾਰ ਹੋਣਾ ਪੈਣਾ। ਔਰ ਟ੍ਰੈਫਿਕ ਵਾਲੇ ਇਹੀ ਦੱਸ ਰਹੇ ਨੇ ਕਿ ਹਾਈ ਲਾਈਟਾਂ ਦਾ ਇੰਤਜ਼ਾਮ ਕਰੋ ਔਰ ਯੈਲੋ ਲਾਈਟ ਦਾ ਇਸਤੇਮਾਲ ਕਰਨਾ ਚਾਹੀਦਾ, ਤਾਂ ਕਰਕੇ ਬਿਨਾਂ ਕੰਮਕਾਜ ਤੋਂ ਜੀ ਘਰੋਂ ਬਾਹਰ ਨਾ ਨਿਕਲੋ।
ਬਿਲਕੁਲ, ਇਹ ਪ੍ਰੀਕਾਸ਼ਨਸ ਹੈ ਸੂਰਜ। ਜਾਨਣਾ ਚਾਹਾਂਗੇ ਡਰਾਈਵਰ ਵਾਲਾ ਹਿੱਸਾ ਜਿਹੜਾ ਕਾਫੀ ਜ਼ਿਆਦਾ ਇੱਕਦਮ ਤੋਂ ਜ਼ੋਰਦਾਰ ਟੱਕਰ ਹੋਈ ਹੋਈ ਹੈ ਪੀਆਰਟੀਸੀ ਦੀ ਬੱਸ ਦਾ, ਉਹ ਕੀ ਕੁਝ ਜਾਣਕਾਰੀ ਹੈ ਡਰਾਈਵਰ ਦੀ ਜਿਹੜੀ ਸਥਿਤੀ ਨੂੰ ਲੈ ਕੇ? ਔਰ ਦੂਸਰਾ ਇੱਕ ਪਾਸੇ ਤੇ ਦੇਖ ਰਹੇ ਹਾਂ ਕਿ ਸਿਲੰਡਰ ਡਿੱਗੇ ਹੋਏ ਨੇ ਔਰ ਸਿਲੰਡਰ ਜਦੋਂ ਡਿੱਗਦੇ ਨੇ ਅੰਦਾਜ਼ਾ ਲਾਇਆ ਜਾ ਸਕਦਾ ਉੱਥੇ ਵੀ ਬਹੁਤ ਵੱਡਾ ਖਤਰਾ ਹੈ। ਕੀ ਕੀ ਕੁਝ ਜਾਣਕਾਰੀ ਹੈ ਬਚਾਅ ਨੂੰ ਲੈ ਕੇ?
ਦੇਖੋ, ਜਦੋਂ ਬੱਸ ਤੇ ਟਰੱਕ, ਵੱਡੇ ਟਰੱਕ ਦੀ ਟੱਕਰ ਹੁੰਦੀ ਹੈ ਤਾਂ ਪਿੱਛੇ ਤੋਂ ਜਿਹੜੇ ਹੋਰ ਵਹੀਕਲ ਨੇ ਉਹ ਵੀ ਬੜੀ ਤੇਜ਼ ਰਫ਼ਤਾਰ ਨਾਲ ਆ ਕੇ ਵੱਜਦੇ ਨੇ ਔਰ ਸਿਲੰਡਰਾਂ ਦੀ ਭਰੀ ਗੱਡੀ ਹੈ ਜਿਹੜੀ ਉਹ ਵੀ ਇਸ ਦੀ ਚਪੇਟ ਦੇ ਵਿੱਚ ਆ ਜਾਂਦੀ ਹੈ ਔਰ ਇਸੇ ਕਾਰਨ ਕਿਤੇ ਨਾ ਕਿਤੇ ਜਾ ਕੇ ਪੁਲਿਸ ਨੂੰ ਹੱਥਾਂ ਪੈਰਾਂ ਦੀ ਮੌਕੇ ਤੇ ਪੈ ਗਈ ਹੈ ਔਰ ਮੌਕੇ ਤੇ ਜਿਹੜਾ ਪੂਰੇ ਦਾ ਪੂਰਾ ਰੋਡ ਬਲੌਕ ਹੋ ਗਿਆ ਸੀ, ਉਸ ਨੂੰ ਖੁਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਹਾਲਾਂਕਿ ਰਾਹਤ ਦੀ ਖਬਰ ਇਹੀ ਰਹੀ ਹੈ ਕਿ ਸਿਲੰਡਰ ਦੇ ਨਾਲ ਵੀ ਕਿਸ ਤਰ੍ਹਾਂ ਦਾ ਨੁਕਸਾਨ ਹੈ ਫਿਲਹਾਲ ਨਹੀਂ ਹੋਇਆ ਔਰ ਸਿਲੰਡਰਾਂ ਵਾਲੀ ਗੱਡੀ ਨੂੰ ਵੀ ਇਸ ਜਗ੍ਹਾ ਤੋਂ ਆ ਕੇ ਸਾਈਡ ਤੇ ਕੀਤਾ ਗਿਆ। ਫਿਲਹਾਲ ਡਰਾਈਵਰ ਦੇ ਹਲਕੀਆਂ ਚੋਟਾਂ ਜ਼ਰੂਰ ਆਈਆਂ ਨੇ, ਕੁਝ ਸਵਾਰੀਆਂ ਦੇ ਵੀ ਹਲਕੀਆਂ ਚੋਟਾਂ ਆਈਆਂ ਨੇ, ਪਰ ਰਾਹਤ ਦੀ ਖਬਰ ਇਹੀ ਹੈ ਕਿ ਕੋਈ ਜਾਨੀ ਨੁਕਸਾਨ ਇਸ ਹਾਦਸੇ ਦੇ ਵਿੱਚ ਫਿਲਹਾਲ ਨਹੀਂ ਰਿਪੋਰਟ ਕੀਤਾ ਗਿਆ ਜੀ।
ਠੀਕ ਹੈ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਹੈ ਸੂਰਜ। ਔਰ ਬਚਾ ਰਿਹਾ ਹੈ, ਗਨੀਮਤ ਰਹੀ ਹੈ ਔਰ ਜਿਸ ਤਰੀਕੇ ਦੇ ਨਾਲ ਹਾਦਸਾ ਵੱਡਾ ਵਾਪਰ ਸਕਦਾ ਸੀ, ਪਰ ਕਿਤੇ ਨਾ ਕਿਤੇ ਇੱਕ ਹਾਦਸਾ ਜਿਹੜਾ ਹੈ ਉਹ ਥੋੜੇ ਦੇ ਵਿੱਚ ਟਲ ਗਿਆ ਹੈ।